ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਜਲੰਧਰ ਦੇ ਪਠਾਨਕੋਟ ਚੌਂਕ ਦੇ ਬਿਲਕੁਲ ਨੇੜੇ ਹਰਿੰਦਰ ਫਾਰਮ ਹੈ ਮੈਂ ਫੇਰ ਰਿਪੀਟ ਕਰਦਾ ਜਲੰਧਰ ਸ਼ਹਿਰ ਦੇ ਵਿੱਚ ਚੌਂਕ ਹੈ ਪਠਾਨਕੋਟ ਚੌਂਕ ਜਿੱਥੋਂ ਪਠਾਨਕੋਟ ਨੂੰ ਸੜਕ ਜਾਂਦੀ ਹੈ ਇਹ ਪਿੰਡ ਰੇਰੂ ਹਰਿੰਦਰ ਫਾਰਮ ਹੈ ਇੱਥੇ ਇੱਕ ਹੜ ਪ੍ਰਭਾਵਿਤ ਦੇ ਲਈ ਇੱਕ ਸਹਾਇਤਾ ਕੇਂਦਰ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਇਹ ਕੇਂਦਰ ਦੇ ਵਿੱਚ ਜਿਹੜੇ ਵੀ ਸ਼੍ਰੋਮਣੀ ਕਾਲਜ ਦੇ ਆਗੂ ਸਹਿਬਾਨ ਪਿੰਡਾਂ ਦੇ ਵਿੱਚੋਂ ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਇਆ ਸਟੇਟ ਤੋਂ ਬਾਹਰ ਵੀ ਲੋੜਵੰਦਾਂ ਲਈ ਜਿਹੜੇ ਮਦਦ ਭੇਜਣਗੇ ਭੇਜ ਰਹੇ ਨੇ ਮਦਦ ਕਿਉਂਕਿ ਇਹ ਡਿਮਾਂਡ ਸੀ ਉਹਨਾਂ ਲਈ ਇਹ ਕੇਂਦਰ ਖੋਲਿਆ ਗਿਆ ਨਾਲ ਅਸੀਂ ਦੋ ਹੈਲਪਲਾਈਨ ਨੰਬਰ ਜਿਹੜੀ ਹੈ ਉਹ ਜਾਰੀ ਕਰ ਰਹੇ ਹਾਂ ਜਿਨ੍ਹਾਂ ਨੇ ਇਸ ਮਦਦ ਕਰਨੀ ਹੈ ਕਿਸੇ ਤਰ੍ਹਾਂ ਦਾ ਵੀ ਚਾਹੇ ਉਹ ਤਰਪਾਲ ਹੈ ਚਾਹੇ ਉਹ ਡੀਜ਼ਲ ਹੈ ਚਾਹੇ ਉਹ ਖਾਣ ਪੀਣ ਦਾ ਸਮਾਨ ਹੈ ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਪਸ਼ੂਆਂ ਦੇ ਚਾਰੇ ਦੇ ਸਮਾਨ ਹੈ ਕਿਸੇ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਨੇ ਤਾਂ ਉਹ ਇਸ ਕੇਂਦਰ ਤੇ ਜਲੰਧਰ ਵੀ ਕੇ ਭੇਜ ਸਕਦੇ ਨੇ ਯੂਥ ਕਾਡਲਨੀ ਟੀਮਾਂ ਇੱਥੋਂ ਕਲੈਕਟ ਕਰਕੇ ਅੱਗੇ ਜਿੱਥੇ ਵੀ ਲੋੜ ਮੁਤਾਬਕ ਤਰਨਤਾਰਨ ਸੁਲਤਾਨਪੁਰ ਲੋਧੀ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਵਕਵਕ ਏਰੀਏ, ਅੰਮ੍ਰਿਤਸਰ ਜ਼ਿਲ੍ਹੇ ਦੇ ਵਕਵਕ ਏਰੀਏ ਜਨਾਲੇ ਤੱਕ ਜਿੱਥੇ ਵੀ ਕਿਤੇ ਇਹ ਹੜ੍ਹ ਪ੍ਰਭਾਵਿਤ ਏਰੀਏ ਨੇ ਉੱਥੇ ਤੱਕ ਸਾਰਾ ਸਮਾਨ ਜਿਹੜਾ ਉਹ ਬਚਾਇਆ ਜਾਣਾ ਚਾਹੀਓ ਦਵਾਈਆਂ ਨੇ ਕਿਸੇ ਤਰ੍ਹਾਂ ਦੀ ਵੀ ਤੁਸੀਂ ਮਦਦ ਹੈ ਜਿਹੜੀ ਉਹ ਚਾਹੇ ਕੱਪੜੇ ਨੇ ਕਿਸੇ ਤਰ੍ਹਾਂ ਦੀ ਮਦਦ ਤੁਸੀਂ ਕਰ ਸਕਦੇ ਹੋ ਇਥੋਂ ਯੂਥ ਕਲ ਦੇ ਟੀਮਾਂ ਕਲੈਕਟ ਕਰਕੇ ਅੱਗੇ ਉਸ ਏਰੀਏ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਆ ਉਹ ਮਦਦ ਕਰਨਗੇ ਦੋ ਨੰਬਰ ਮੈਂ ਬੋਲਣੇ ਚਾਹੁੰਦਾ 8195822 222 ਦੁਬਾਰਾ ਫੇਰ ਰਿਪੀਟ ਕਰਦਾ 81 958 22 222 ਦੂਜਾ ਨੰਬਰ ਹੈ ਇੱਕ 95012 95012 87100 95 012 87100 ਇਹ ਦੋਨੋਂ ਨੰਬਰ ਉਹਦੇ ਨਾਲ ਹੀ ਮੇਰਾ ਆਪਣਾ ਨੰਬਰ ਸੋਸ਼ਲ ਮੀਡੀਆ ਤੇ ਚਾਹ ਗੂਗਲ ਤੇ ਐ ਚਾਹ ਫੇਸਬੁਕ ਤੇ ਇੰਸਟਾ ਤੇ ਹਰ ਪਾਸੇ ਪਾਇਆ ਹੋਇਆ ਜਾਂ ਤੁਸੀਂ ਕਿਸੇ ਇਸ ਨੰਬਰਾਂ ਤੋਂ ਇਲਾਵਾ ਹੋਰ ਵੀ ਕਿਸੇ ਅਕਾਲੀ ਦਲ ਦੇ ਸੀਨੀਅਰ ਆਗੂ ਨਾਲ ਸੰਪਰਕ ਕਰਕੇ ਇਹਨਾਂ ਨੰਬਰਾਂ ਤੇ ਕੋਈ ਵੀ ਤੁਸੀਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੱਸਦੇ ਜਿਹੜੇ ਹੜਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਚਾਹ ਖਾਣ ਪੀਣ ਦਾ ਸਮਾਨ ਆ ਕੱਪੜਿਆਂ ਦਾ ਤੇਲ ਦਾ ਪਸ਼ੂਆਂ ਦੇ ਚਾਰੇ ਦਾ ਦਵਾਈਆਂ ਦਾ ਕਿਸੇ ਤਰ੍ਹਾਂ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਇਸ ਜਿਹੜਾ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ ਇੱਥੇ ਤੁਸੀਂ ਭੇਜ ਸਕਦੇ ਹੋ ਇੱਥੋਂ ਸਾਡੀਆਂ ਟੀਮਾਂ ਅੱਗੇ ਜ਼ਿਲ੍ਹਾ ਵਾਏ ਸੰਪਰਕ ਕਰਕੇ ਜਿੱਥੇ-ਜਿੱਥੇ ਜੋ-ਜੋ ਲੋੜਾ ਉਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਉਹ ਯੂਥ ਕਲਦਲ ਵੱਲੋਂ ਪਹੁੰਚਾਇਆ ਜਾਊਗਾ ਅੱਗੇ ਜ਼ਿਲ੍ਹੇ 'ਚ ਵੀ ਅਸੀਂ ਟੀਮਾਂ ਲਾ ਰਹੇ ਹਾਂ ਤਾਂ ਕਿ ਹਰ ਘਰ ਤੱਕ ਜਿਹੜਾ ਸਮਾਨ ਹੈ ਵੱਧ ਤੋਂ ਵੱਧ ਇਹ ਪਹੁੰਚਾਇਆ ਜਾ ਸਕੇ ਸੋ ਸਰਦਾਰ ਸੁਖਬੀ ਸਿੰਘ ਬਾਦਲੀ ਸੋਚ ਆ ਕਿ ਹਰ ਅਕਾਲੀ ਹਰ ਪੰਜਾਬ ਨੂੰ ਪਿਆਰ ਕਰਨ ਵਾਲਾ ਇਨਸਾਨ ਆਓ ਇਕੱਠੇ ਹੋ ਕੇ ਆਪਾਂ ਕੁਲ ਕੇ ਸਹਾਇਤਾ ਕਰੀਏ ਇਹ ਨੰਬਰਾਂ ਤੇ ਸਹਾਇਤਾ ਕਰਨ ਵਾਲੇ ਵੀ ਅਤੇ ਅੱਗੇ ਲੋੜਵੰਦ ਵੀ ਉਹ ਵੀ ਸੰਪਰਕ ਕਰਕੇ ਦੱਸ ਸਕਦੇ ਨੇ ਕਿ ਸਾਡੇ ਏਰੀਆ 'ਚ ਆ ਚੀਜ਼ ਦੀ ਲੋੜ ਆ ਸਾਡੀ ਕੋਸ਼ਿਸ਼ ਰਹੂਗੀ ਕਿ ਵੱਧ ਤੋਂ ਵੱਧ ਅਸੀਂ ਹਰ ਜਗ੍ਹਾ ਜਾ ਕੇ ਹਰ ਤਰ੍ਹਾਂ ਦਾ ਜਿਹੜਾ ਸਮਾਨ ਆਉਂਦਾ ਉਹਦਾ ਸਹਯੋਗ ਕਰਕੇ ਅੱਗੇ ਦੇ ਸਕੀਏ ਸੋ ਮੇਰੀ ਬੇਨਤੀ ਆ ਸਰਦਾਰ ਸੁਖਬੀ ਸਿੰਘ ਬਾਦਲ ਜੀ ਨੇ ਇੱਕ ਹੋਕਾ ਦਿੱਤਾ ਪੰਜਾਬੀਆਂ ਨੂੰ ਹੋਕਾ ਦਿੱਤਾ ਸ਼ਰਮਣੀ ਕਾਲਦੇ ਆਗੂ ਸਹਿਬਾਨਾਂ ਨੂੰ ਵਰਕਰ ਸਹਿਬਾਨਾਂ ਨੂੰ ਦੇਸ਼ ਵਿੱਚ ਵਸਦਿਆਂ ਨੂੰ ਵਿਦੇਸ਼ ਵਿੱਚ ਵਸਦਿਆਂ ਨੂੰ ਕਿ ਆਓ ਆਪਣੇ ਭਰਾਵਾਂ ਦੀ ਪੀੜਤਾਾਂ ਦੀ ਲੋੜਵੰਦਾ ਦੀ ਮਦਦ ਲਈ ਅੱਗੇ ਆਓ ਸਾਰੇ ਪੱਕੇ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰੀਏ ਇਹ ਕੈਂਪ ਲਗਾਤਾਰ ਇੱਥੋਂ ਜਾਰੀ ਰਹੂਗਾ ਹੈਲਪਲਾਈਨ ਨੰਬਰ ਅਸੀਂ ਪਾ ਦਿੱਤੇ ਨੇ ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਤੁਸੀਂ ਸਾਡੇ ਨੰਬਰਾਂ ਤੋਂ ਲੈ ਸਕਦੇ ਹੋ